ਆਵਾਮ ਸਾਡੀ ਕੁਛ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ, ਜਿਹੜੇ ਹੀਰੇ ਬੱਟ ਨੂੰ ਬਹੁਤ ਪਿਆਰ ਕਰਦੇ ਆ, ਪਿਆਰ ਅਸੀਂ ਵੀ ਕਰਦੇ ਆ ਕਿ ਰੇਡਰ ਬਹੁਤ ਵਧੀਆ ਵਾ ਹੀਰਾ ਬੱਟ, ਉਹਦੇ ਵਿੱਚ ਕੋਈ ਸ਼ੱਕ ਨਹੀਂ, ਲੇਕਿਨ ਸਾਡੇ ਵਾਸਤੇ ਇਦਾਂ ਹੀ ਆ ਜਿਵੇਂ ਉਹ ਇੰਡੀਆ ਦਾ ਪਲੇਅਰ ਆ। ਨਾ ਤਾਂ ਉਹ ਪਾਕਿਸਤਾਨ ਦੇ ਵਿੱਚ ਰਹਿ ਕੇ ਪਾਕਿਸਤਾਨ ਦੇ ਮੈਚ ਖੇਲੇ, ਕਾਹਦਾ ਯਾਰ ਇੰਨੀ ਆਵਾਮ ਫਿਰ ਉਹਨੂੰ ਅਸੀਂ ਪਿਆਰ ਦਈਏ, ਦੱਸੋ ਸਾਨੂੰ। ਨਾ ਤਾਂ ਉਹ ਬਾਹਰਲੇ ਮੁਲਕਾਂ ਦੇ ਵਿੱਚ ਪਾਕਿਸਤਾਨ ਦੀ ਤਰਫੋਂ ਖੇਲੇ। ਬਲਾਲ ਗਿੱਲ ਨੇ ਇਹ ਗੱਲ ਕਹੀ, ਇਹਨਾਂ ਨੇ ਕਿਹਾ ਸਮੀ ਚੌਹਾਨ ਆ ਮੁੰਡਾ ਲਾਹੌਰ ਦਾ, ਉਹਨੇ ਅੱਬਾਸ ਬੱਟ ਨੂੰ ਕਾਲ ਕੀਤੀ ਕਿ ਯਾਰ ਹੀਰੇ ਨੂੰ ਕਿਉਂ ਨਹੀਂ ਖਿਲਾਉਂਦੇ ਉਧਰ ਤੁਸੀਂ? ਉਹਨਾਂ ਨੇ ਕਿਹਾ, ਅੱਬਾਸ ਬੱਟ ਕਹਿੰਦਾ ਸਾਨੂੰ ਕਿਸੇ ਨੇ ਆਖਿਆ ਨਹੀਂ ਤੇ ਅਸੀਂ ਕਿੱਦਾਂ ਖਿਲਾ ਦਈਏ? ਸਮਝ ਲੱਗੀ? ਉਹਨਾਂ ਨੇ ਕਿਹਾ ਸਾਨੂੰ ਕਿਸੇ ਨੇ ਆਖਿਆ ਨਹੀਂ ਤੇ ਕਿੱਦਾਂ? ਬਲਾਲ ਗਿੱਲ ਕਹਿੰਦਾ ਇੱਥੇ ਵੀਡੀਓ ਕਾਲ ਤੇ ਸਪਾਰਾ ਲਿਆਓ, ਜਾਂ ਇਹ ਹਲਫ ਦੇ ਦੇਣ ਵੀ ਅਸੀਂ ਨਹੀਂ ਇਹਨਾਂ ਨੂੰ ਕਿਹਾ, ਜਾਂ ਅਸੀਂ ਹਲਫ ਦੇ ਦਿੰਨੇ ਆਂ ਵੀਡੀਓ ਕਾਲ ਦੇ ਵਿੱਚ। ਸਮਝ ਲੱਗੀ? ਜਦੋਂ ਬਲਾਲ ਗਿੱਲ ਨੇ ਇਹਨਾਂ ਨਾਲ ਗੱਲ ਕੀਤੀ, ਰਾਣੇ ਅਲੀ ਸ਼ਾਨ ਹੋਣਾਂ ਨੇ, ਇਹਨਾਂ ਨੇ ਕਿਹਾ ਭਾਈ ਦਸ ਹਜ਼ਾਰ ਡਾਲਰ ਲੈਣਾ, ਫਾਈਨਲੀ ਸੱਤ ਹਜ਼ਾਰ। ਸਮਝ ਲੱਗੀ? ਦੂਸਰੀ ਗੱਲ ਹੈ, ਬਲਾਲ ਗਿੱਲ ਨੇ ਕਿਹਾ ਟੀਮ ਨੂੰ ਤਾਂ ਟੋਟਲੀ ਲੱਭਣਾ ਵਾ ਪੰਦਰਾਂ ਤੋਂ ਵੀਹ ਹਜ਼ਾਰ ਡਾਲਰ, ਤੇ ਅਸੀਂ ਇੱਕ ਬੰਦੇ ਨੂੰ ਦਸ ਹਜ਼ਾਰ ਡਾਲਰ ਕਿੱਥੋਂ ਦੇ ਦਈਏ? ਬਲਾਲ ਗਿੱਲ, ਇਹਨਾਂ ਨੇ ਕਿਹਾ ਭਾਈ ਨਹੀਂ, ਫਿਰ ਅਸੀਂ ਨਹੀਂ ਖੇਲ ਸਕਦੇ ਜੇ ਅਗਰ ਤੁਸੀਂ ਦਸ ਹਜ਼ਾਰ ਡਾਲਰ ਹੀਰੇ ਨੂੰ ਨਹੀਂ ਦੇ ਸਕਦੇ। ਬਲਾਲ ਗਿੱਲ ਕਹਿੰਦਾ ਪੰਦਰਾਂ ਤੋਂ ਵੀਹ ਹਜ਼ਾਰ ਡਾਲਰ ਲੱਭਣਾ ਵਾ, ਅਗਰ ਜਿਹੜੇ ਪੈਸੇ ਵੀ ਲੱਭੇ ਤੁਹਾਡੇ ਸਾਹਮਣੇ ਉਹੀ ਪੈਸੇ ਖੜ ਕੇ ਗਰਾਊਂਡ ਦੇ ਵਿੱਚ ਪਲੇਅਰਾਂ ਨੂੰ ਵਰਤਾਏ ਜਾਣਗੇ, ਤੁਹਾਡੇ ਨਾਲ ਦੋ ਨੰਬਰੀ ਨਹੀਂ ਹੋਊਗੀ, ਤੁਹਾਡੀਆਂ ਅੱਖਾਂ ਦੇ ਸਾਹਮਣੇ ਵਰਤਾਏ ਜਾਣਗੇ। ਹੀਰੇ ਨੇ ਕਿਹਾ ਭਾਈ ਮੈਂ ਦਸ ਹਜ਼ਾਰ ਡਾਲਰ ਲੈਣਾ, ਮੈਂ ਅਗਰ ਦਿੰਨੇ ਆ, ਅੱਬਾਸ ਬੱਟ ਕਹਿੰਦਾ ਅਗਰ ਦਿੰਨੇ ਆ ਤੇ ਠੀਕ ਆ, ਨਹੀਂ ਤਾਂ ਅਸੀਂ ਨਹੀਂ ਖੇਲਣਾ। ਬਲਾਲ ਗਿੱਲ ਕਹਿੰਦਾ ਭਾਈ ਅਸੀਂ ਇੰਨੇ ਨਹੀਂ ਦੇ ਸਕਦੇ, ਪੰਦਰਾਂ ਤੋਂ ਵੀਹ ਹਜ਼ਾਰ ਡਾਲਰ ਤਾਂ ਟੋਟਲ ਟੀਮ ਨੂੰ ਲੱਭਣਾ। ਉਹ ਨਹੀਂ ਡਿਮਾਂਡ ਪੂਰੀ ਹੋਈ, ਹੀਰਾ ਬੱਟ ਪਾਕਿਸਤਾਨ ਆ ਗਿਆ ਵਾਪਸ। ਉਹ ਇਸ ਕਰਕੇ ਕਿ ਇਹਨੂੰ ਪੈਸੇ ਨਹੀਂ, ਪੈਸਿਆਂ ਕਰਕੇ ਖੇਲਣਾ ਸੀ, ਇਹਦੀ ਮਰਜ਼ੀ ਦੇ ਇਹਨੂੰ ਪੈਸੇ ਨਹੀਂ ਲੱਭੇ। ਤੇ ਦੂਸਰੀ ਗੱਲ ਰਹੀ ਗੱਲ ਅਬੈਦੁੱਲਾ ਰਾਜਪੂਤ ਦੀ, ਬੰਦੇ ਕਹਿੰਦੇ ਕਿ ਉਹਦੇ ਲੱਕ 'ਚ ਦਰਦ ਹੁੰਦੀ ਆ, ਬੰਦਿਆਂ ਨੇ ਇਹ ਗੱਲ ਕਹੀ ਆ, ਉਹਦੇ ਮੇਨ ਬੰਦਿਆਂ ਨੇ। ਤੇ ਜਦੋਂ ਅਬੈਦੁੱਲਾ ਰਾਜਪੂਤ ਨਾਲ ਡਾਇਰੈਕਟਲੀ ਗੱਲ ਕੀਤੀ, ਅਬੈਦੁੱਲਾ ਰਾਜਪੂਤ ਕਹਿੰਦਾ ਭਾਈ ਮੇਰੇ ਲੱਕ 'ਚ ਦਰਦ ਹੁੰਦੀ ਆ, ਉਹ ਸੌਰੀ ਮੈਂ ਵਾਸ਼ ਹੋ ਰਿਹਾ ਵਾਂ। ਤੇ ਵਾਸ਼ ਬੰਦਾ ਉਹ ਹੁੰਦਾ ਹੁੰਦਾ ਜਿਹੜਾ ਸਟੀਰਾਇਡ ਲਾਉਂਦਾ ਹੋਵੇ। ਇਹਦਾ ਮਤਲਬ ਅਬੈਦੁੱਲਾ ਰਾਜਪੂਤ ਸਟੀਰਾਇਡ ਲਾਉਂਦਾ ਵਾ, ਜਿਹੜੀ ਇੰਨੀ ਬਾਡੀ ਬਣਾਈ ਹੋਈ ਆ, ਸਟੀਰਾਇਡ ਲਾ ਲਾ ਕੇ ਬਣਾਈ ਹੋਈ ਆ। ਅਬੈਦੁੱਲਾ ਰਾਜਪੂਤ ਤਾਂ ਇੱਕ ਆਪਣੇ ਉਸਤਾਦ ਦਾ ਨਾਮ ਲੈਂਦਾ ਹੁੰਦਾ, ਕੋਈ ਜਿਮ ਵਾਲਾ ਕਹਿੰਦਾ ਆਖੇ ਜੀ ਮੇਰੇ ਤੇ ਵੀਹ ਲੱਖ ਰੁਪਈਆ ਉਹਨੇ ਲਾਤਾ। ਕਾਹਦਾ ਵੀਹ ਲੱਖ ਰੁਪਈਆ ਲਾਇਆ ਫਿਰ ਤੂੰ ਭਰਾਵਾ, ਜੇ ਤੂੰ ਇੰਨੀ ਬਾਡੀ ਬਣਾਈ ਆ ਵੀਹ ਲੱਖ ਰੁਪਈਏ ਦੇ ਵਿੱਚ, ਤੇ ਉਦਾਂ ਤੂੰ ਕਹਿੰਦਾ ਮੈਂ ਵਾਸ਼ ਹੋ ਰਿਹਾ ਵਾਂ, ਤੂੰ ਸਟੀਰਾਇਡ ਲਾਉਣਾ ਇਹਦਾ ਮਤਲਬ। ਤੇ ਤਬਸ਼ਰ ਦੁੱਲਾ ਵੀ ਕਹਿੰਦਾ ਭਾਈ ਪੰਜ ਹਜ਼ਾਰ ਤੋਂ ਥੱਲੇ ਮੈਂ ਵੀ ਨਹੀਂ ਖੇਲਣਾ। ਕੱਲ ਨੂੰ ਬੰਦੇ ਗੱਲ ਕਰਨਗੇ ਪਾਕਿਸਤਾਨੀ ਆਵਾਮ ਵੀ ਕਿ ਯਾਰ ਗਿੱਲਾਂ ਨੇ ਉਹਨਾਂ ਨੂੰ ਖਿਲਾਇਆ ਨਹੀਂ। ਗਿੱਲ ਕਹਿੰਦੇ ਭਾਈ ਅਸੀਂ, ਬੰਦੇ ਕਹਿੰਦੇ ਸੀ ਅਖੇ ਸਾਨੂੰ ਉਹ ਕਹਿਣ ਅਸੀਂ ਫੇਰ ਖਿਲਾਉਣਾ ਵਾ ਹੀਰਾ।
ਬਲਾਲ ਗਿੱਲ ਕਹਿੰਦਾ ਵੀ ਭਾਈ ਅਗਰ ਪਾਕਿਸਤਾਨ ਦਾ ਮਸਲਾ ਤੇ ਇਹਦੇ ਵਿੱਚ ਕਿਹੜਾ ਹਰਜ ਆ, ਅਸੀਂ ਕਰਦੇ ਆਂ ਫੋਨ। ਮੈਂ ਹਲਫਨ ਇਹ ਗੱਲ ਕਹਿਨਾ, ਮੈਂ ਬਲਾਲ ਗਿੱਲ ਨਾਲ ਵੀ ਗੱਲ ਹੋਈ ਐ ਸਾਰਿਆਂ ਨਾਲ। ਉਹਨੇ ਕਿਹਾ ਮੈਂ ਜੇ ਅਗਰ ਤੁਹਾਨੂੰ ਵੀ ਝੂਠ ਲੱਗੇ, ਮੇਰੇ ਨਾਲ ਵੀਡੀਓ ਕਾਲ ਤੇ ਆ ਜਾਣ, ਜਾਂ ਉਹ ਹਲਫ ਦੇ ਦੇਣ ਜਾਂ ਅਸੀਂ ਹਲਫ ਦੇ ਦਿੰਦੇ ਆਂ ਕਿ ਅਸੀਂ ਉਹਨਾਂ ਨੂੰ ਕਿਹਾ ਵਾ ਜਾਂ ਨਹੀਂ ਕਿਹਾ, ਹੀਰੇ ਦਾ ਜਾਂ ਰਾਜਪੂਤ ਦਾ। ਇਹਨਾਂ ਨੂੰ ਭਾਈ ਪੈਸੇ ਨਹੀਂ ਲੱਭੇ ਇਹਨਾਂ ਦੀ ਮਰਜ਼ੀ ਦੇ, ਤੇ ਇਹਨਾਂ ਨੇ ਪਾਕਿਸਤਾਨ ਦੀ ਤਰਫੋਂ ਨਹੀਂ ਖੇਲਿਆ ਤੇ ਹੀਰਾ ਬੱਟ ਆ ਗਿਆ ਵਾਪਸ। ਉਬੈਦੁੱਲਾ ਰਾਜਪੂਤ ਨੇ ਝੂਠ ਬੋਲ ਛੱਡਿਆ ਕਿ ਅਖੇ ਮੈਂ ਵਾਸ਼ ਹੋ ਰਿਹਾ ਇੱਕ ਦਿਨ ਪਹਿਲੇ, ਹਾਲਾਂਕਿ ਮੈਚ ਖੇਲ ਕੇ ਹਟਿਆ ਵਾ, ਕਹਿੰਦਾ ਮੈਂ ਵਾਸ਼ ਹੋ ਰਿਹਾ ਵਾਂ। ਤੇ ਇਹਦਾ ਮਤਲਬ ਉਬੈਦੁੱਲਾ ਰਾਜਪੂਤ ਲਾਉਂਦਾ ਵਾ ਸਟੀਰਾਇਡ। ਤੇ ਹੀਰਾ ਬੱਟ ਸਾਡੇ ਲਈ ਕੁਛ ਵੀ ਨਹੀਂ ਹੈਗਾ ਫਿਰ। ਹੀਰਾ ਬੱਟ ਉਦਾਂ ਹੀ ਆ ਜਿੱਦਾਂ ਕਿ ਇੰਡੀਆ ਦੇ ਪਲੇਅਰ ਆ। ਨਾ ਤਾਂ ਹੀਰਾ ਬੱਟ ਪਾਕਿਸਤਾਨ ਦੇ ਵਿੱਚ ਰਹਿ ਕੇ ਪਾਕਿਸਤਾਨ ਜਿਹੜੀ ਆਵਾਮ ਇੰਨਾ ਪਿਆਰ ਕਰਦੀ ਐ ਨਾ, ਹੀਰਾ ਬੱਟ ਉਹਨਾਂ ਨੂੰ ਮੈਚ ਦਿਖਾਵੇ ਆਪਣੇ, ਸਮਝ ਲੱਗੀ, ਜਿੱਦਾਂ ਕਿ ਗੱਗੋ ਮੰਡੀ ਵੀ ਨਹੀਂ ਸੀ ਖੇਲਿਆ। ਨਾ ਤੇ ਹੀਰਾ ਬੱਟ ਬਾਹਰਲੇ ਮੁਲਕਾਂ 'ਚ ਰਹਿ ਕੇ ਪਾਕਿਸਤਾਨ ਦੀ ਤਰਫੋਂ ਖੇਲੇ, ਉੱਥੇ ਵੀ ਪੈਸੇ ਦੇਖੇ।